ਕਿਸਾਨ ਵੀਰੋ, ਅੱਜ ਫੇਰ ਇੱਕ ਚੰਗੀ ਬੂਰੀ ਮਿੱਤਰੋ ਝੋਟੀ ਲੈ ਕੇ ਆਏ ਆ ਜੀ। ਖੜੇ ਆ ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਹੈਗਾ ਜੀ ਮੋਗਾ। ਵੱਡੇ ਕੱਦ ਕਾਠ ਵਾਲੀ, ਸਿਹਤ ਪੱਖੋਂ ਮਿੱਤਰੋ ਚੰਗੀ ਪਲੀ ਵੀ ਬਾਈ ਸੁਖਮੰਦਰ ਦੇ ਘਰੋਂ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਆ। ਤੇ ਵੀਡੀਓ ਦੇ ਵਿੱਚ ਫੇਰ ਆਪਾਂ ਕਹਿੰਦੇ ਵੀ ਚੰਗੇ ਕੱਦ ਕਾਠ ਵਾਲੀ, ਚੰਗੀ ਸੋਹਣੀ ਤੇ ਬੱਲੀ ਆਪਾਂ ਬੂਰੀ ਮੱਝ ਮਿੱਤਰੋ ਆਪਾਂ ਦਿਖਾ ਰਹੇ ਹਾਂ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਪਹਿਲਾਂ ਵੀ ਇੱਕ ਇਹ ਬਾਈ ਦੇ ਘਰੋਂ ਆਪਾਂ ਬੂਰੀ ਮੱਝ ਦੀ ਵੀਡੀਓ ਪਾ ਚੁੱਕੇ ਹਾਂ ਸਿਆਲ ਦੇ ਵਿੱਚ। ਕਰਦੇ ਹਾਂ ਗੱਲਬਾਤ ਵੀ ਕਿਹੜਾ ਸੂਆ ਸੂੰਦੀ ਆ, ਕਿੰਨਾ ਕੁ ਜਿਹੜਾ ਇਹਦਾ ਦੁੱਧ ਸੀ ਤੇ ਕੀ ਇਹਦਾ ਮਿੱਤਰੋ ਰੇਟ ਆ। ਜਿਹੜੇ ਵੀ ਭਰਾ ਕੋਈ ਬੂਰਾ ਪਸ਼ੂ ਲੈਣਾ ਚਾਹੁੰਦਾ ਹੋਵੇ ਤਾਂ ਬਾਈ ਦੇ ਨਾਲ ਕਰ ਸਕਦੇ ਹੋ ਮਿੱਤਰੋ ਸੰਪਰਕ। ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਦਿਖਾਈ ਸੀ ਇਹ ਖੜੀ। ਤੇ ਜੇ ਆਪਾਂ ਥਣ ਲੇਵੇ ਦੀ ਮਿੱਤਰੋ ਗੱਲ ਕਰੀਏ, ਬਹੁਤ ਹੀ ਸਾਫ਼ ਹੈ। ਤੇ ਹਜੇ ਸੂਣ ਦੇ ਵਿੱਚ ਮੇਰਾ ਅੰਦਾਜ਼ਾ ਵੀ ਘੱਟੋ ਘੱਟ ਅੱਠ ਦਸ ਦਿਨ ਸੂਣ ਦੇ ਵਿੱਚ ਬਾਕੀ ਆ। ਪਹਿਲਾਂ ਮਗਰੋਂ ਪਸ਼ੂ ਮਿੱਤਰੋ ਕਦੋਂ ਵੀ ਸੂ ਸਕਦਾ। ਸਰੀਰ ਪੱਖੋਂ ਫੇਰ ਕਹਿੰਦਾ ਵੀ ਬਹੁਤ ਹੀ ਸੰਭੀ ਵੀ। ਹਾਂਜੀ ਅੰਕਲ ਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੈ ਜੀ ਸਿਹਤਾਂ?
ਹਾਂ ਜੀ ਵਧੀਆ।
ਆਪਣਾ ਜਿਹੜਾ ਇਹ ਘਰ ਹੈ, ਕਿੱਥੇ ਜੇ ਘਰ ਆ ਪਿੰਡ ਦੇ ਇਹ?
ਇਹ ਆਪਣਾ ਭਗਤ ਵਾਲੀ ਸੜਕ ਤੇ ਹੈ, ਸਮਝ ਲਾ ਵੀ ਠੇਕੇ ਕੋਲ ਪਈ ਮੁੜਦੀ ਹੈ।
ਹਾਂਜੀ, ਮੰਨ ਲੈ ਵੀ ਸੁਖਾਨੰਦ ਕਿੰਨਾ ਰਹਿ ਜਾਂਦਾ ਹੋਊ ਇੱਥੋਂ ਤੁਹਾਨੂੰ?
ਇਥੋਂ ਚਾਰ ਕਿਲੋਮੀਟਰ ਬਾਟ ਰਹਿ ਜਾਂਦਾ।
ਤੇ ਭਗਤਾ
ਭਗਤਾ ਛੇ ਪੰਜ ਛੇ ਕੁ ਰਹਿ ਜਾਂਦਾ।
ਮੰਨ ਲੈ ਵੀ ਜਿਹੜਾ ਭੱਠਾ ਆ ਕੇ ਭੱਠੇ ਤੋਂ ਗਾਹਾਂ ਪਿੱਪਲ ਆਉਂਦਾ ਹਨਾ, ਬੋਹੜ ਬੋਹੜ ਤੋਂ ਕੱਚਾ ਰਸਤਾ ਭੱਠੇ ਵਾਲੀ ਸਾਈਡ ਬੈਕ ਸਾਈਡ ਮੁੜਦਾ
ਹਾਂ ਹਾਂ, ਬੋਹੜ ਆਉਂਦਾ। ਹਾਂ ਹਾਂ, ਉਰਲੇ ਪਾਸੇ ਨੂੰ, ਬੁਰਜ ਵਾਲੇ ਪਾਸੇ ਨੂੰ ਇਹ, ਹਾਂ, ਚੜ੍ਹਦੇ ਵਾਲੇ ਪਾਸੇ ਨੂੰ ਦਸ ਬਾਰਾਂ ਕਿੱਲੇ।
ਚੜ੍ਹ ਚੜ੍ਹਦੇ ਨੂੰ। ਠੀਕ ਹੈ, ਓਕੇ।
ਹਾਂ
ਜਿਹੜੇ ਰਾਹ 'ਤੇ ਮਤਲਬ ਟੋਰ ਪਏ ਆ ਹਨਾ।
ਹਾਂ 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 ਜੀ।
ਹਾਂਜੀ, ਹੁਣ ਆਪਾਂ ਮੱਝ ਗੱਲ ਕਰਦੇ ਹਾਂ ਵੀ ਘਰ ਦੀ ਹੈ ਜੀ।
ਹਾਂ ਜੀ, ਮੈਂ ਕਰਦੀ ਹੈ ਇਹ।
ਤੇ ਠੀਕ ਹੈ, ਸੂਆ ਕਿਹੜਾ ਸੂੰਦੀ ਹੈ ਸਹੀ?
ਇਹ ਸੂਆ ਤੀਜੇ ਸੂਏ ਸੂਣਾ ਜੀ।
ਤੀਜੇ ਸੂਏ।
ਹਾਂ, ਇਹ ਬਾਰਾਂ ਕੁ ਲੀਟਰ ਦੇਊਗੀ ਦੁੱਧ ਜੀ।
ਦੁੱਧ ਕਿੰਨਾ ਕੁ ਦੂਜੇ ਸੂਏ ਦਾ ਕੱਢਿਆ ਜੀ? ਠੀਕ ਹੈ, ਬਾਰਾਂ ਕੱਢਿਆ ਵਾ।
ਹਾਂ,
ਠੀਕ ਹੈ, ਤੇ ਕਿੰਨੇ ਕੁ ਦਿਨ ਲੈ ਜੂ ਜੀ ਹਜੇ
ਇਹ ਅੱਠ ਅੱਠ ਤੋਂ ਸੱਤ ਦਿਨ ਲੈ ਸਕਦੀ ਹੈ, ਕਈ ਵਾਰ ਦਿਨ ਵੱਧ ਵੀ ਲੈ ਸਕਦੀ ਹੈ, ਇੱਕ ਅੱਧਾ ਦਿਨ।
ਰਹਿੰਦੇ ਆ? ਠੀਕ ਹੈ, ਇਹਨੂੰ ਇੱਕ ਵਾਰੀ ਤੋਰ ਕੇ ਦਿਖਾਓ ਜੀ, ਫਿਰ ਆਪਾਂ ਰੇਟ ਵੀ ਮਿੱਤਰੋ ਪੁੱਛਦੇ ਹਾਂ। ਵੱਡੇ ਕੱਦ ਕਾਠ ਵਾਲੀ ਮਿੱਤਰੋ, ਚੰਗੀ ਸੰਭੀ ਵੀ ਹੈ ਤੇ ਸਿੰਗਾਂ ਦੀ ਸ਼ੇਪ ਵੀ ਮਿੱਤਰੋ ਬਹੁਤ ਸੋਹਣੀ ਹੈ। ਤੇ ਸਰੀਰ ਪੱਖੋਂ ਵੀ ਆਪਾਂ ਗੱਲ ਕਰਦੇ ਵੀ ਚੰਗੀਆਂ ਮੱਝਾਂ ਦੇ ਵਿੱਚੋਂ ਆਉਂਦੀ ਆ ਮਿੱਤਰੋ, ਵਜਨ ਕੰਨੀਓ ਤੇ ਸੋਹਣੇਪਣ ਕੰਨੀਓ। ਟੀਕੇ ਬਾਰੇ ਕੁਛ ਜਾਣਕਾਰੀ ਹੈ ਜੀ, ਕਿਹੜਾ ਲੱਗਿਆ ਵਾ?
ਟੀਕਾ ਬਹੁਤ ਵਧੀਆ ਭਰਿਆ ਬਾਈ, ਬੂਰੀ ਨਸਲ ਦਾ ਹੀ ਆ।
ਓਕੇ, ਬੂ ਬੂਰੀ ਬੂਰੇ ਸਾਣ ਦਾ ਹੀ।
ਕੱਟੀ ਅੱਗੇ ਆ ਕੱਟੀ ਬੂਰੀ ਆ ਤੇ ਅੱਗੇ ਵੀ ਨਸਲ ਆ, ਨਾਲ ਹੀ ਕੱਟੀ ਖੜੀ ਆ ਇੱਕ, ਇਹ ਉਹ ਅੱਡ ਦੀ ਹੈ, ਇਸੇ ਨਸਲ ਦਾ ਆਹ ਭਰਿਆ।
ਠੀਕ ਹੈ, ਇਹ ਇਹਦੀ ਇੱਕ ਇਹ ਅੱਡ ਹੈ। ਹਾਂਜੀ, ਠੀਕ ਹੈ, ਇਹ ਬੂਰੇ ਵਾਲਾ ਹੀ ਭਰਾਇਆ ਵਾ।
ਹਾਂ,
ਓਕੇ, ਸੋ ਦਿਨ ਮਿੱਤਰੋ ਹਜੇ ਅੱਠ ਦਸ ਦਿਨ ਬਾਕੀ ਆ। ਤੇ ਰੇਟ ਕੀ ਕਰਤਾ ਜੀ ਆਪਾਂ ਫਿਰ ਇਹਦਾ?
ਰੇਟ ਇੱਕ ਅੱਸੀ ਕਰਦੇ ਆ, ਮਾਣ ਤਾਣ ਹੋ ਜੂ ਮੌਕੇ ਤੇ।
ਹੋ ਜਾਊਗਾ ਮਾਣ ਤਾਣ। ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਹੁਣ ਚੁਰਾਨਵੇਂ ਇੱਕ ਸੌ ਛਿਹੱਤਰ
ਚੁਰਾਨਵੇਂ ਇੱਕ ਛਿਹੱਤਰ
ਸਤੱਤਰ ਪੰਜ ਸੌ ਛੇ
ਸਤੱਤਰ ਪੰਜ ਸੌ ਛੇ।
ਛੇ।
ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਅੰਕਲ ਦੇ ਨਾਲ ਸੰਪਰਕ। ਪਿੰਡ ਹੈਗਾ ਜੀ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਹੈਗਾ ਜੀ ਮੋਗਾ। ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਹਜੇ ਇਹ ਕੱਚੀ ਮਿੱਤਰੋ ਕਾਫੀ ਦਿਨਾਂ ਦੀ ਹੈ, ਘੱਟੋ ਘੱਟ ਮੇਰਾ ਅੰਦਾਜ਼ਾ ਜੀ ਪੰਜ ਸੱਤ ਦਿਨ ਸੂਣ ਦੇ ਵਿੱਚ ਬਾਕੀ ਹੈ, ਕਿਉਂਕਿ ਹਜੇ ਪੁੜੇ ਮਿੱਤਰੋ ਤੋੜੇ ਨਹੀਂ। ਚੰਗਾ ਵਜਨ ਆ, ਚੰਗਾ ਕੱਦ ਕਾਠ ਆ ਤੇ ਚੰਗੀ ਸਿਹਤ ਹੈ। ਸੋ ਮਿੱਤਰੋ, ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਈਕ, ਕਮੈਂਟ, ਸ਼ੇਅਰ ਕਰਦੇ ਨੇ।